ਅੱਜ ਦੇ ਸਮੇਂ ਦੇ ਗੌਰਵਾ, ਸਾਰੇ ਮੱਲਾਂ ਦਾ ਦੌਰ ਚੱਲਦਾ ਹੈ, ਇਹ ਸਮੇਂ ਸਮੇਂ ਦੀਆਂ ਗੱਲਾਂ ਨੇ। ਆਓ ਸਾਹਮਣੇ ਛੋਟਾ ਖਰੰਟੀ ਵਾਲਾ ਕਬੱਡੀ ਪਾ ਰਿਹਾ, ਸਗਰਾਜ ਕਰ ਗੱਲ।
ਲਓ ਛੋਟਾ ਖਰੰਟੀ, ਪਰ ਦੂਸਰੇ ਪਾਸੇ ਖਾਨ ਤੇ ਯਾਰ ਜੱਫੇ ਲਾਉਣਾ ਨੇ। ਖਾਨ ਵੱਟ ਕੱਢੀ ਤੁਰਿਆ ਆਉਂਦਾ, ਖਾਨ ਤੇ ਵੱਟ ਕੱਢੀ ਤੁਰਿਆ ਆਉਂਦਾ। ਭਾਈ ਖਾਨ ਦਾ ਜੱਫਾ ਵਧੀਆ ਲੱਗਾ, ਇੱਕ ਵਾਰੀ ਤਾੜੀਆਂ ਮਾਰੋ ਇਸ ਨੌਜਵਾਨ ਦੇ ਲਈ। ਖਾਨ ਭੈਣੀ ਵਾਲਾ, ਖਾਨ ਗੁਰਦਾਸਪੁਰੀ ਹੈ, ਖਾਨ ਕਹਿੰਦੇ ਸਿਆਣੇ ਹੁੰਦੇ ਆ।
ਪਤਾ ਲੱਗਦਾ ਵੀ ਹੱਸਣ ਵਾਲੇ ਕੌਣ ਆ ਤੇ ਭਾਈ ਚੱਕਣ ਵਾਲੇ ਕੌਣ ਹੈ, ਪਤਾ ਲੱਗ ਜਾਂਦਾ ਹੈ। ਸੁੱਖਾ ਬੂਈਆਂ ਵਾਲੀਆ ਭਰਾ ਸਾਡਾ, ਇਹ ਜਿਗਰੀ ਯਾਰ ਹੈ। ਇਹ ਟੂਰਨਾਮੈਂਟ ਕਰਕੇ ਨਹੀਂ ਵਰਤਦਾ, ਇਹ ਭਰਾਵਾਂ ਕਰਕੇ ਵਰਤਦਾ, ਇਹ ਯਾਰਾਂ ਕਰਕੇ ਵਰਤਦਾ। ਸਾਰਾ ਸਾਲ ਹੀ ਗੱਲਾਂ ਹੁੰਦੀਆਂ ਨੇ।
ਵਾਹ ਓਏ ਸੋਨੀ।
ਮਨਦੀਪ ਮੰਡੀਲਾ ਬੂਈਆਂ ਵਾਲਾ, ਕਾਂਗੇ ਵਾਲੇ ਗੁਰਵਿੰਦਰ ਦੇ ਜੱਫੇ ਦਾ ਪੰਜ ਸੌ ਦਾ ਮਾਨ ਸਨਮਾਨ ਹੋਊਗਾ। ਇਹ ਸਾਡੇ ਤਾਂ ਹੁੰਦੀਆਂ ਨੇ।
ਉਧਰ ਗੇਲੂ ਕੜਿਆਲ,
ਮਨਦੀਪ ਮੰਡੀਲਾ ਬੂਈਆਂ ਵਾਲਾ, ਕਾਂਗੇ ਵਾਲੇ ਗੁਰਵਿੰਦਰ ਦੇ ਜੱਫੇ ਦਾ ਪੰਜ ਸੌ ਦਾ ਮਾਨ ਸਨਮਾਨ ਹੋਊਗਾ। ਇਹ ਸਾਡੇ
ਉਧਰ ਗੇਲੂ ਕੜਿਆਲ ਵਾਲਾ ਕਹਿੰਦਾ ਵੀ ਜਫਾ ਪੰਜ ਸੌ ਦਾ ਹੈ। ਗੇਲੂ ਕਹਿੰਦਾ ਵੀ ਪੰਜ ਸੌ ਦਾ ਜਫਾ ਆਪਣੇ ਵੱਲੋਂ। ਕੜਿਆਲ ਪਿੰਡ ਵਾਲਾ ਗੇਲੂ ਕਹਿੰਦਾ।
ਇਹਦੇ 'ਚ ਕਿਹੜਾ ਬਰੂਦ ਭਰਤਾ ਬਾਬੇ ਨਾਨਕ ਨੇ? ਇਹ ਜਮਾਂ ਗਰੀਬੀ ਦੀ ਹਿੱਕ ਚੀਰ ਕੇ ਉੱਠਣ ਵਾਲਾ ਜਾਫੀ ਅੱਜ ਖੁੱਤੀ ਪਾਈ ਤੁਰਿਆ ਆਉਂਦਾ, ਅੱਜ ਸਿਰਾ ਲਾਈ ਤੁਰਿਆ ਆਉਂਦਾ। ਮਾਝੇ ਚੋਂ ਚੱਲ ਕੇ ਮਾਮਲੇ ਮਾਲਵੇ ਆ ਗਿਆ ਤੇ ਲਾ ਲਾ ਜੱਫੇ ਮੁੰਡਾ ਗੁਰਦਾਸਪੁਰੀਆ ਛਾ ਗਿਆ। ਅਮਰਤ ਔਲਖ ਦਾ ਵੀ ਛਿੱਕਾ ਚੱਲਿਆ। ਰਾਣੇ ਮੰਝ ਨੇ ਦੁਨੀਆ ਨਚਾਈ ਆ ਮੇਰੇ ਮਿੱਤਰੋ।
ਗਿੱਲ ਖਰਾਜ ਪਿੰਡ ਨਾਲ ਧਰਮਾ ਸਰਪੰਚ ਕਾਦਾ ਬੂੜਾ, ਵਿਪਨ ਗਿੱਲ ਕਾਦਾ ਬੂੜਾ, ਜੰਟਾ ਸੈਣੀ ਬੂਈਆਂ ਵਾਲਾ, ਗੋਪੀ ਗਿੱਲ ਕਾਦਾ ਬੂੜਾ, ਸਾਰੇ ਭਰਾਵਾਂ ਵੱਲੋਂ ਬਹੁਤ ਵੱਡਾ ਪਿਆਰ ਇਹਨਾਂ ਬੋਲਾਂ ਲਈ ਪੁੱਜਿਆ।
ਇੱਕ ਇੱਕ ਮੇਰੀ ਇੱਕ ਮੇਰੀ ਬੇਨਤੀ ਉੱਤੇ ਖਿਡਾਰਨਾ ਯਾਰ ਆਪਣੀ ਘਰ ਵਾਪਸੀ ਕਰ ਰਹੀਆਂ ਤੇ ਕੁਝ ਪਲੇਅਰ ਜਾ ਕੇ, ਸੌਰੀ ਪਲੇਅਰ ਨਹੀਂਗੇ, ਕੁਝ ਉਹਨਾਂ ਦੇ ਜਿਹੜੇ ਚਹੇਤੇ ਨੇ ਕਹਿ ਲਈ, ਉਹਨਾਂ ਦੀ ਖੇਡ ਨੂੰ ਪਿਆਰ ਕਰਦੇ ਆ, ਉਹ ਤਸਵੀਰਾਂ ਖਿਚਾ ਰਹੇ ਆ। ਇਕੱਠ ਬਹੁਤ ਜ਼ਿਆਦਾ ਆ, ਬੱਚਿਆਂ ਨੇ ਘਰਾਂ ਨੂੰ ਜਾਣਾ, ਤੇ ਪਲੀਜ਼ ਮੇਰੀ ਬੇਨਤੀ ਉਹਨਾਂ ਨੂੰ ਪਰੇਸ਼ਾਨ ਨਾ ਕਰੋ। ਉਹ ਸਾਡੇ ਸਤਿਕਾਰਯੋਗ ਪਲੇਅਰ ਨੇ, ਸਾਡੀਆਂ ਬੱਚੀਆਂ ਨੇ, ਸਾਡੀਆਂ ਧੀਆਂ ਨੇ, ਸਾਡੀਆਂ ਭੈਣਾਂ ਨੇ। ਆਪਾਂ ਸਤਿਕਾਰ ਕਰੀਏ ਉਹਨਾਂ ਨਾਲ। ਤਸਵੀਰਾਂ ਜੋ ਤੁਸੀਂ ਕਰਾ ਲਈ। ਜੀਤ ਮੰਡੀਲਾ ਹੋਲਾਂ ਵਾਲੀ ਪਿੰਡ ਆ ਸਾਡੇ ਭਰਾ ਦਾ, ਮਨਦੀਪ ਦੇ ਜੱਫੇ ਦਾ ਪੰਜ ਸੌ ਹੋਣਾ। ਉਧਰ ਕਬੱਡੀ ਪੈ ਰਹੀ ਹੈ, ਰੌਂਤੇ ਵਾਲਾ ਵੀ ਕਹਿੰਦੇ ਸਿਰਾ ਲਾਈ ਤੁਰਿਆ ਆਉਂਦਾ, ਜਿਹੜੇ ਮੇਲੇ ਤੇ ਖੇਡਦਾ ਮੇਲਾ ਬਣਾ ਦਿੰਦਾ, ਜਿਹੜੇ ਖੇਡ ਤੇ ਮੇਲਾ ਕਹਿੰਦੇ ਖੇਡ ਦਾ ਮੇਲਾ ਬਣਾ ਦਿੰਦਾ। ਆਹ ਮੁੰਡਾ ਵੀ ਯਾਰੋ ਕਬੱਡੀ ਦੀ ਦੁਨੀਆ ਵਿੱਚ ਖੁੱਤੀ ਪਾ ਦਿੰਦਾ। ਫੱਕਰ ਝੰਡੇ ਵਾਲਾ ਹੋ ਜਾ ਮੂਰੇ, ਕਰਾ ਦੇ ਤੰਨ ਤੰਨ। ਆਹ ਹੋ ਗਿਆ ਮੂਰੇ, ਆਹ ਹੋ ਗਿਆ ਮੂਰੇ। ਆਹ ਬੂਈਆਂ ਵਾਲੇ ਜਸਾਨ ਬੜਪੇ ਲੱਗ ਗਿਆ ਜ਼ੋਰ। ਰੌਂਤੇ ਵਾਲਾ ਭੱਜੂ ਭੱਜੂ ਭੱਜੂ, ਆ ਬੱਲੇ ਬੱਲੇ।
ਕਿਆ ਬਾਤ ਹੈ ਭਾਈ, ਫੱਕਰ ਝੰਡੇ ਵਾਲੇ ਦੀ ਖੇਡ ਵਧੀਆ ਲੱਗੀ, ਕਰੀ ਤਾੜੀਆਂ ਮਾਰੇ ਇਸ ਜੋਬਰ ਦੇ ਲਈ। ਆਓ ਬੱਲੇ ਬੱਲੇ ਕਰਾਈ ਤੁਰਿਆ ਆਉਂਦਾ।
ਸਵਰਗਾਂ ਵਿੱਚ ਨਾ ਕੋਈ ਚੀਜ਼ ਮਿੱਠੀ ਪਾਵਨ ਗੁਰਬਾਣੀ ਦੇ ਨਾਮ ਵਰਗੀ, ਫਲਾਂ ਨਾਲ ਅਨੇਕ ਭਰਪੂਰ ਬੂਟੇ ਪਰ ਦਿੰਦੇ ਨਹੀਂ ਬੋਹੜ ਦੀ ਛਾਂ ਵਰਗੀ, ਸਵਰਗਾਂ ਵਿੱਚ ਵੀ ਮਸਤ ਨਹੀਂ ਹੋ ਸਕਦੀ ਸ਼੍ਰੀ ਹਰਮੰਦਰ ਸਾਹਿਬ ਜੀ ਥਾਂ ਵਰਗੀ, ਬਚਨ ਹੋਏ ਨਾ ਅੱਗੋਂ ਹੋਊ ਕੋਈ ਮਾਤਾ ਗੁਜਰੀ ਦਸ਼ਮੇਸ਼ ਦੀ ਮਾਂ ਵਰਗੀ। ਚੋਟੀ ਦਾ ਮੈਚ।
ਖਾਨ ਗੁਰਦਾਸਪੁਰੀਆ, ਖਾਨ ਗੁਰਦਾਸਪੁਰੀਆ, ਖਾਨ ਗੁਰਦਾਸਪੁਰੀਆ, ਖਾਨ ਗੁਰਦਾਸਪੁਰੀਆ, ਇੱਕ ਵਾਰੀ ਖਾਨ ਲਈ ਤਾੜੀਆਂ ਮਾਰੋ ਯਾਰ।
ਖਾਨ ਲਈ ਤਾੜੀਆਂ ਮਾਰ ਦਿਓ ਮੇਰੇ ਮਿੱਤਰੋ, ਮਾਨਤਾ ਮਹਿਸੂਸ ਹੁੰਦਾ ਕੋਈ ਸਿੰਘ ਹੈ।
ਜੋਬਨ ਜੋਬਨ ਕੈਨੇਡਾ ਵੱਲੋਂ ਖਾਨ ਦੇ ਲਈ ਕਹਿੰਦੇ ਪੰਜ ਸੌ ਦੇ ਮਾਹੀ ਹੱਸਦੇ ਇੱਥੇ ਫੱਕਰ ਅਤੇ ਨਿਆਣਾ, ਬਾਕੀ ਸਭ ਰੋਂਦੇ ਦੇਖੇ ਕੋਈ ਨਾ ਮੰਨਦਾ ਭਾਣਾ, ਬਾਕੀ ਸਭ ਰੋਂਦੇ ਦੇਖੇ ਵਿਰਲੇ ਮੰਨਦੇ ਭਾਣਾ। ਆਓ ਸਾਹਮਣੇ ਭਾਣੇ ਵਿੱਚ ਰਹਿਣਾ ਚਾਹੀਦਾ, ਉਹਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਤੇ ਗੋਸ਼ੇ ਦੀ ਰੇਡ। ਫੱਕਰ ਝੰਡੇ ਵਾਲਾ ਫੇਰ
ਸਿਰਾ ਲਾ ਗਿਆ। ਉਧਰ ਜਸਕਰਨ ਸਾਡਾ ਵੀਰ ਕੈਨੇਡਾ ਠੇਠਰ ਤੋਂ।
ਹੰਮੂ ਸਰਪੰਚ ਲੋਹਗੜ੍ਹ ਵਾਲਾ ਜਿੱਥੇ ਵੀ ਆਵਾਜ਼ ਨੂੰ ਸੁਣਦਾ, ਉਹ ਬਬਲੇ ਗਿੱਲ ਨਾਲ ਸੰਪਰਕ ਬਣਾ ਲਵੇ। ਹੰਮੂ ਜਿੱਥੇ ਵੀ ਆਵਾਜ਼ ਨੂੰ ਸੁਣਦਾ, ਉਹ ਸਾਡੇ ਵੀਰ ਬਬਲੇ ਨਾਲ ਸੰਪਰਕ ਬਣਾ ਲਵੇ। ਰਾਏ ਧਰਾਣੇ ਵਾਲਾ ਗੋਗੋ ਫੇਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇਹਨਾਂ ਦੀ ਡਿਊਟੀ ਨਹੀਂ, ਵੀਰ ਬਣ ਕੇ ਬਹਿ ਜਾਓ। ਇਹਨਾਂ ਦੀ ਡਿਊਟੀ ਨਹੀਂ, ਵੀਰ ਬਣ ਕੇ ਬਹਿ ਜਾਓ। ਅਸੀਂ ਬੇਨਤੀ ਕਰ ਸਕਦੇ ਹਾਂ। ਪਈ ਹੋਈ ਰੇਡ, ਖਾਨ ਫੇਰ ਚੁੰਬੜ ਗਿਆ, ਖਾਨ ਫੇਰ ਚੁੰਬੜ ਗਿਆ। ਆਓ ਖਾਨ ਕਹਿੰਦੇ ਸਿਰਾ ਲਾਈ ਆਉਂਦਾ। ਇਹ ਜੱਫੇ ਬੈਸਟਾਂ ਵਾਲੇ, ਇਹ ਕੌਡੀਆਂ ਬੈਸਟ।